ਸੜਕ ਸੁਰੱਖਿਆ ਨਿਯਮਾਂ ਵਿੱਚ ਸੋਧ ਦੇ ਚੱਲੇ ਹੁਣ 18 ਸਾਲ ਤੋਂ ਘੱਟ ਦੇ ਬੱਚੇ ਜੇਕਰ ਦੋ ਜਾਂ ਚਾਰ ਪਹੀਆ ਵਾਹਨ ਚਲਾਉਣਗੇ ਤਾਂ ਹੁਣ ਬਖਸ਼ੇ ਨਹੀਂ ਜਾਣਗੇ। 25,000 ਰੁਪਏ ਜੁਰਮਾਨਾ ਅਤੇ ਮਾਂ-ਪਿਓ ਜਾਂ ਵਾਹਨ ਮਾਲਕ ਨੂੰ ਹੋ ਸਕਦੀ ਹੈ 3 ਸਾਲ ਦੀ ਕੈਦ। ਇਸ ਨਿਯਮ ਨੂੰ ਲੋਕਾਂ ਨੂੰ ਪਹੁੰਚਾਉਣ ਦੇ ਲਈ ਪੁਲਿਸ ਵੱਲੋਂ ਜਾਗਰੂਕਤਾ ਕੈਂਪ ਵੀ ਲਗਾਏ ਗਏ। 20 ਦਿਨ ਦਾ ਸਮਾਂ ਵੀ ਵਧਾਇਆ ਗਿਆ, ਪਰ ਬੱਚੇ ਫਿਰ ਵੀ ਬਾਜ਼ ਨਹੀਂ ਆਏ ਤੇ ਮਾਂ-ਬਾਪ ਵੀ ਬਾਜ਼ ਨਹੀਂ ਆਏ। ਪਰ ਅਜੇ ਵੀ ਜਿਹੜੇ ਬੱਚੇ ਅਤੇ ਮਾਂ-ਪਿਓ ਨਹੀਂ ਸਮਝੇ, ਹੁਣ ਉਹਨਾਂ ਤੇ ਸਖਤੀ ਸ਼ੁਰੂ ਹੋ ਗਈ ਹੈ। ਵੇਖੋ ਹੁਸ਼ਿਆਰਪੁਰ ਦੀਆਂ ਇਹ ਤਸਵੀਰਾਂ।
ਵੀ ਬੱਚਿਓ ਨਾ ਚਲਾਓ, ਸੋ 18 ਸਾਲ ਤੋਂ ਘੱਟ ਉਮਰ ਦੇ ਜਿਹੜੇ ਬੱਚੇ, ਉਹਨਾਂ ਨੂੰ ਵਾਰਨਿੰਗ ਦਿੱਤੀ।
ਹਾਂਜੀ ਹਾਂਜੀ
ਹੁਣ ਇਹ ਜਿਹੜਾ ਰੂਲ, ਜਿਹੜੇ ਇਹ ਧਾਰਾ ਇਹ ਲਾਗੂ ਹੋ ਚੁੱਕੀ ਹੈ, ਹੁਣ ਕਿਵੇਂ ਦੀ ਸਖਤੀ ਔਰ ਕਿਵੇਂ ਦਾ ਐਕਸ਼ਨ ਮੋਡ ਦੇਖਣ ਨੂੰ ਮਿਲ ਰਿਹਾ?
ਬਿਲਕੁਲ ਜੀ, ਇਹਦੇ ਵਿੱਚ ਬਹੁਤ ਜ਼ਿਆਦਾ ਸਖਤਾਈ ਕੀਤੀ ਜਾਵੇਗੀ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਨੂੰ ਬਹੁਤ ਸਖਤ ਹਦਾਇਤਾਂ, ਮੈਂ ਤੁਹਾਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਇਹ ਹੁਣ ਜਿਹੜੀ ਆਦਤ ਬੱਚਿਆਂ ਨੂੰ ਪਈ ਹੈ ਜਾਂ ਪੇਰੈਂਟਸ ਨੂੰ ਪਈ ਹੈ ਕਿ ਬੱਚਿਆਂ ਨੂੰ ਭੇਜ ਦਿਓ ਵਹੀਕਲ ਦੇ ਕੇ, ਪੁਰਾਣੀ ਆਦਤ ਪਈ, ਇਹਨੂੰ ਜਾਂਦੇ ਜਾਂਦੇ ਟਾਈਮ ਤੇ ਲੱਗੂਗਾ, ਪਰ ਇਹ ਇੱਕਦਮ ਹੁਣ ਖਤਮ ਕੀਤੀ ਜਾਊਗੀ। ਬੱਚੇ ਦਾ ਜੀਵਨ ਵੀ ਖਤਰੇ 'ਚ ਹੈ ਤੇ ਜਿਹੜਾ 25,000 ਰੁਪਇਆ ਜੁਰਮਾਨਾ ਤੇ 3 ਸਾਲ ਦੀ ਜਿਹੜੀ ਜਦੋਂ ਕੈਦ ਹੋਊਗੀ। ਹੁਣ ਵੀ ਆਪਾਂ ਇੱਕ ਬੱਚੇ ਦਾ ਵਿੱਚ ਚਲਾਨ ਕੱਟਿਆ, ਕੱਲ੍ਹ ਵੀ ਕੱਟਿਆ, ਬੜੀਆਂ ਸਿਫਾਰਸ਼ਾਂ ਪਾ ਰਿਹਾ, ਤਰ੍ਹਾਂ ਤਰ੍ਹਾਂ ਦੀ ਸਿਫਾਰਸ਼ਾਂ ਪਾ ਰਿਹਾ ਜੀ ਇਹਨੂੰ ਕੁਝ ਕੀਤਾ ਜਾਵੇ। ਇਹ ਬਿਲਕੁਲ ਕੁਝ ਨਹੀਂ ਹੋਣਾ। ਜਿਹੜਾ ਚਲਾਨ ਕੱਟਿਆ ਗਿਆ, ਇਹ 'ਤੇ ਜੋ ਐਕਸ਼ਨ ਹੈ ਉਹ ਲੀਗਲ ਐਕਸ਼ਨ ਲਿਆ ਜਾਣਾ। ਮੈਂ ਸਭ ਨੂੰ ਬੇਨਤੀ ਕਰੂੰਗਾ ਕਿ ਪਲੀਜ਼ ਛੋਟੇ ਬੱਚਿਆਂ ਨੂੰ ਨਾ ਭੇਜੋ ਇੰਨੀ ਗਰਮੀ ਦੇ ਵਿੱਚ, ਇੰਨੀ ਧੁੱਪ ਦੇ ਵਿੱਚ। ਜਦੋਂ ਕੋਈ ਰਸ਼ ਵਹੀਕਲ ਕੋਈ ਇੱਕਦਮ ਆਉਂਦਾ, ਛੋਟੇ ਬੱਚੇ ਉਸ ਚੀਜ਼ ਨੂੰ ਹੈਂਡਲ ਨਹੀਂ ਕਰ ਸਕਦੇ, ਆਪਣੀ ਜਾਨ ਜਿਹੜੀ ਹੈ ਖਤਰੇ ਵਿੱਚ ਪਾਉਂਦੇ ਆ। ਪਲੀਜ਼ ਪੇਰੈਂਟਸ ਨੂੰ ਰਿਕੁਐਸਟ ਹੈ, ਆਪ ਬੱਚਿਆਂ ਨੂੰ ਸਕੂਲੇ ਲੈ ਕੇ ਆਓ, ਆਪ ਛੱਡ ਕੇ ਆਓ, ਨਹੀਂ ਤਾਂ ਉਹਨਾਂ ਨੂੰ ਸਾਈਕਲ ਲੈ ਦਿਓ, ਉਹ ਆਰਾਮ ਨਾਲ ਜਾਣ ਤੇ ਆਰਾਮ ਨਾਲ ਆਉਣ।
ਭਗਤ ਜੀ, ਜੇਕਰ ਗੱਲ ਕਰੀਏ ਤਾਂ ਤੁਹਾਡੇ ਵੱਲੋਂ ਜਿਹੜੇ ਜਾਗਰੂਕਤਾ ਕੈਂਪ ਲਗਾਏ ਗਏ ਜਾਂ ਵਾਰਨਿੰਗ ਦਿੱਤੀਆਂ ਗਈਆਂ, 20 ਦਿਨ ਦਾ ਟਾਈਮ ਵੀ ਵਧਾਇਆ ਗਿਆ ਇਸ ਸੋਧ ਦੇ ਵਿੱਚ, ਪਰ ਕਿਤੇ ਨਾ ਕਿਤੇ ਅਣਦੇਖੀ ਹੱਲੇ ਵੀ ਲਗਾਤਾਰ ਜਾਰੀ ਹੈ।
ਜੀ ਜੀ ਹਾਂਜੀ ਹਾਂਜੀ ਹਾਂਜੀ।
ਹੁਣ ਕਿੱਦਾਂ ਦੀ ਸਖਤੀ ਦੇਖਣ ਨੂੰ ਮਿਲ?
ਅਜੇ ਵੀ ਮੈਂ ਤੁਹਾਨੂੰ ਪਹਿਲਾਂ ਦੱਸ ਰਿਹਾ ਨਾ ਕਿ ਜਿਹੜੇ ਪੇਰੈਂਟਸ ਨੂੰ ਜਾਂ ਬੱਚਿਆਂ ਨੂੰ ਇਦਾਂ ਦੀਆਂ ਆਦਤਾਂ ਪਈਆਂ, ਉਹ ਹੁਣ ਜਾਣ ਲੱਗਿਆਂ ਥੋੜ੍ਹਾ ਟਾਈਮ ਲੱਗੂਗਾ। ਹੁਣ ਇਹ ਦੋ ਚਾਰ ਦਿਨ ਦੇ ਵਿੱਚ, ਜਿੱਦਾਂ ਹੁਣ ਅੱਜ ਚਲਾਨ ਕੱਟੇ ਆ, ਕੱਲ੍ਹ ਚਲਾਨ ਕੱਟੇ ਆ, ਇਹ ਲਗਾਤਾਰ ਕੱਟਦੇ ਰਹਿਣਗੇ ਤੇ ਪੇਰੈਂਟਸ ਨੇ ਆਪਣੇ ਆਪ ਹੀ ਬੰਦ ਕਰ ਦੇਣਾ। ਤੁਸੀਂ ਇਹਦਾ ਰਿਜ਼ਲਟ ਦੇਖੋਗੇ 14/9 ਤੋਂ ਬਾਅਦ 'ਚ, 14/9 ਤੋਂ ਬਾਅਦ ਜਦੋਂ ਸਜ਼ਾਵਾਂ ਹੋਣੀਆਂ, 25-25 ਹਜ਼ਾਰ ਰੁਪਇਆ ਜੁਰਮਾਨਾ ਹੋਣਾ ਪੇਰੈਂਟਸ ਨੂੰ, ਫਿਰ ਇਹਨਾਂ ਨੂੰ ਪਤਾ ਲੱਗਣਾ ਵੀ ਅਸੀਂ ਜਿਹੜੀ ਅਵੇਅਰਨੈਸ ਕਰਦੇ ਸੀ ਉਹ ਇਸੇ ਕਰਕੇ ਕਰਦੇ ਸੀ ਵੀ ਇਸ ਚੀਜ਼ ਤੋਂ 25,000 ਰੁਪਇਆ ਜੁਰਮਾਨਾ ਤੇ 3 ਸਾਲ ਜਿਹੜੀ ਕੈਦ ਹੋਣੀ ਹੈ, ਇਹ ਤੋਂ ਬਚਿਆ ਜਾਵੇ। ਪਰ ਜਿਹੜੇ ਨਹੀਂ ਹਟ ਰਹੇ, ਉਹ ਜ਼ਰੂਰ ਇਸ ਚੀਜ਼ ਦਾ ਜਿਹੜਾ ਗਿਫਟ ਹੈ ਲੈਣਗੇ ਉਹ।
ਓਕੇ।